ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਹੈਪੀ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਬਹੁਤ ਸਾਰੇ ਪਸ਼ੂ ਆਪਾਂ ਦਿਖਾਏ ਆ ਤੁਹਾਨੂੰ ਇਸ ਕਿੱਲੇ ਤੋਂ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਆ ਸਾਹਮਣੇ ਤੁਸੀਂ ਵੇਖ ਰਹੇ ਜੇ 6 ਨਗ ਨੇ, ਜਿਨ੍ਹਾਂ ਦੇ ਵਿੱਚੋਂ 5 ਵਹਿੜਾਂ ਤੁਹਾਨੂੰ ਦਿਖਾ ਦਾਂਗੇ। 3 ਵਹਿੜਾਂ ਸੂਈਆਂ ਸਵਾਈਆਂ, ਇੱਕ ਤੋਕੜ ਵਹਿੜ ਆ ਤੇ ਇੱਕ ਗੱਭਣ ਤਿਆਰੀ ਦੇ ਵਿੱਚ। ਤੇ ਇੱਧਰ ਇੱਕ ਮੱਝ ਜਿਹੜੀ ਤੁਸੀਂ ਦੇਖੋਗੇ, ਇਹ ਵੀ ਤਿਆਰੀ ਦੇ ਵਿੱਚ ਆ ਗੱਭਣ, ਠੀਕ ਆ ਜੀ। ਸੋ ਸਮਾਂ ਕਿੰਨਾ ਲੈਂਦੀਆਂ ਨੇ ਤੇ ਕਿੰਨਾ ਕਿੰਨਾ ਜਿਹੜੇ ਪਸ਼ੂ ਸੂਏ ਆ, ਕਿੰਨਾ ਕਿੰਨਾ ਇਹਨਾਂ ਦੇ ਥੱਲੇ ਮਿਲਕ ਆ, ਕਿੰਨਾ ਦੁੱਧ ਹਾਜ਼ਰ ਆ ਹੁਣ ਮੌਕੇ ਤੇ, ਤੇ ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤਰੀਕ ਅੱਜ 5 ਦਸੰਬਰ ਤੇ ਸਮਾਂ ਕੋਈ ਮਾਰਨਿੰਗ 11, 11:30 ਵਜੇ ਦਾ। ਬਾਕੀ ਜਿੰਨੇ ਵੀ ਐਨੀਮਲ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ, ਸਟਾਰਟਿੰਗ ਤੋਂ ਹੀ ਆਪਣੀ ਰਿਕੁਐਸਟ ਹੁੰਦੀ ਹੈ ਸਾਰੇ ਫਾਰਮਰ ਭਰਾਵਾਂ ਨੂੰ ਕਿ ਨੇੜੇ ਬੰਨੇ ਵਾਲੇ ਵੀਰ ਆ ਜਿਹੜੇ ਵਿਜ਼ਿਟ ਕਰ ਸਕਦੇ ਆ, ਕੋਈ ਦੋ ਟਾਈਮ ਚੋ ਕੇ ਤਸੱਲੀ ਆਪਣੀ ਕਰ ਲਿਓ, ਠੀਕ ਹੈ ਜੀ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਯਕੀਨੀ ਬਣਾ ਲਿਓ। ਆਓ ਕਰਦੇ ਆ ਗੱਲਬਾਤ। ਹੈਪੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰੇ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ।
ਠੀਕ ਹੈ ਜੀ।
ਹਾਂਜੀ।
ਹੈਪੀ, ਨਗ ਇਸੇ ਤਰ੍ਹਾਂ ਵੀਰ ਜੀ ਆਉਂਦੇ ਜਾਂਦੇ ਰਹਿੰਦੇ ਫਿਰ?
ਨਾਲ ਸੰਧੂ ਸਾਹਿਬ ਆਪਣੇ ਇਸੇ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲ।
ਠੀਕ ਆ।
ਹਾਂਜੀ।
ਅੱਜ ਮੈਨੂੰ ਲੱਗਦਾ ਵੀ ਜ਼ਿਆਦਾਤਰ ਪਸ਼ੂ ਸੂਏ ਸਵਾਈ ਆਪਣੇ ਕੋਲ।
ਸੂਏ ਸੂਏ ਆ ਜੀ, ਚਾਰ ਵਹਿੜਾਂ ਸੂਈਆਂ ਵਾ ਤੇ ਇੱਕ ਵਹਿੜ ਗੱਭਣ ਤੇ ਇੱਕ ਮੈਂਹ ਗੱਭਣ ਆ।
ਠੀਕ ਆ ਜੀ।
ਹਾਂਜੀ।
ਠੀਕ ਆ।
ਡੰਗਰ ਆਪਣੇ ਕੋਲ 24 ਘੰਟੇ ਪੰਜ ਛੇ ਗਾਵਾਂ, ਪੰਜ ਛੇ ਮੱਝਾਂ ਹੁੰਦੀਆਂ ਹੀ ਹੁੰਦੀਆਂ। ਮੱਝਾਂ ਪੰਜ ਹੈਗੀਆਂ, ਉਹ ਵੀ ਬੱਧੀਆਂ ਵਾ।
ਠੀਕ ਆ।
ਉੱਚੋਂ ਦੋ ਕੁ ਮਹੀਂ ਸੂਈਆਂ ਤਾਜ਼ੀਆਂ।
ਬਲਕਿ ਟੋਟਲ ਰਲਾ ਮਿਲਾ ਕੇ ਵੀ 8-10 ਨਗ ਜਿਹੜੇ ਹੁੰਦੇ ਹੁੰਦੇ ਆ।
8 10, 8 10 ਪੱਕੇ ਹੁੰਦੇ ਆਪਣੇ ਕੋਲ।
ਠੀਕ ਆ ਵੀ।
ਹਾਂਜੀ।
ਲੈ ਵੀ ਹੈਪੀ, ਨਾਲ ਦੀ ਨਾਲ ਚਲੋ ਰੇਟ ਵੀ ਬਿਲਕੁਲ ਜਾਇਜ਼ ਹੀ ਆਪਾਂ ਕਰਦੇ ਆ।
ਹਾਂਜੀ ਹਾਂਜੀ, ਜਾਇਜ਼ ਸੰਧੂ ਸਾਹਿਬ, ਬਿਲਕੁਲ ਜਾਇਜ਼ ਆ।
ਵੀ ਲੈਣ ਦੇਣ ਵਾਲੀ ਗੱਲਬਾਤ ਹੀ ਹੋਵੇ ਜਿਹੜੀ।
ਗਾਂ ਆਪਣੇ ਤੋਂ 10,000 ਤੋਂ ਲੈ ਕੇ ਤੇ 35,000 ਤਾਈਂ ਆ।
ਠੀਕ ਆ ਜੀ।
ਹਾਂਜੀ।
ਲਓ ਵੀ 10,000 ਤੋਂ ਲੈ ਕੇ 35,000 ਤੱਕ ਵਹਿੜਾਂ ਨੇ, ਠੀਕ ਆ।
35,000 ਤੱਕ, ਬਿਲਕੁਲ ਜਾਇਜ਼।
ਤੇ ਕੱਲੇ ਕੱਲੇ ਪਸ਼ੂ ਦੀ ਡਿਟੇਲ ਦੋਸਤੋ ਤੁਹਾਨੂੰ ਮਿਲਦੀ ਜਾਊਗੀ, ਵੀਡੀਓ ਦੇ ਨਾਲ ਜੁੜੇ ਰਹੋ ਐਂਡ ਤੱਕ। ਸ਼ੁਰੂਆਤ ਕਰਦੇ ਹਾਂ ਹੈਪੀ ਇਸ ਪਹਿਲੇ ਨੰਬਰ ਮੱਝ ਤੋਂ।
ਇਹ ਸੰਧੂ ਸਾਹਿਬ ਤੀਜਾ ਸੂਆ ਮੈਂਹ ਨੇ ਸੂਣਾ ਹੈ।
ਅੱਛਾ ਜੀ।
ਤੇ ਦਿਨ ਅਜੇ 5 ਲੈ ਜੇ, 6 ਲੈ ਜੇ।
ਅੱਛਾ ਜੀ।
ਹਾਂਜੀ, ਤੇ ਮਾਲਕਾਂ ਨੇ 12 13 ਕਿਲੋ ਦੁੱਧ ਦੂਜੇ ਸੂਏ ਚ ਹੋਇਆ ਮੈਂਹ ਥੱਲੇ।
12 13 ਕਿਲੋ।
ਹਾਂਜੀ ਹਾਂਜੀ, ਅਜੇ ਹਫ਼ਤਾ ਇੱਕ ਪਿਆ ਵਾ। ਅਜੇ ਕੱਲ ਹੀ ਆਪਣੇ ਸ਼ਾਮੀ ਪਈਆਂ ਆਈਆਂ ਮੈਂ।
ਠੀਕ ਆ। ਬਾਕੀ ਥੱਲੇ ਥੁੱਲੇ ਦੀ ਸਾਫ ਆ ਹਨਾ, ਲੇਵੇ ਦੀ ਸਾਫ ਆ ਬਿਲਕੁਲ।
ਆਈਓ ਤੁਹਾਡੇ ਏਰੀਏ ਤੋਂ ਫਰੀਦਕੋਟੋਂ ਮੈਂ ਲਈਆਂ ਦੋ। ਹਾਂ, ਥਣ ਚੱਡੇ ਦੀ ਬਹੁਤ ਸਾਫ ਆ।
ਲਓ ਦੋਸਤੋ, ਥਣ ਲੇਵੇ ਦੀ ਸਾਫ ਆ ਜਿੰਨੀ ਆ ਤੁਸੀਂ ਵੇਖੋ।
ਹਾਂਜੀ, ਦੋ ਝੋਟੀਆਂ ਉਧਰੋਂ ਲੈ ਗਏ, ਫਰੀਦਕੋਟੋਂ ਆਈਆਂ ਇਹ।
ਇਹ ਫਿਰ ਉਧਰ ਦੀਆਂ ਫਰੀਦਕੋਟ ਵਾਲੀ ਸਾਈਡ ਦੀਆਂ, ਮਾਲਵੇ ਦੀਆਂ।
ਹਾਂਜੀ ਹਾਂਜੀ, ਮਾਲਵੇ ਏਰੀਏ ਦੀਆਂ। ਹਾਂਜੀ ਹਾਂਜੀ, ਇੱਕ ਸੂਈ ਮੈਂ ਦੇ ਨਾਲ।
ਤੇ ਲਓ ਦੋਸਤੋ, ਤੀਜਾ ਸੂਆ ਮੈਂਹ ਨੇ ਸੂਣਾ, ਠੀਕ ਆ ਜੀ। 12 13 12 13 ਲੀਟਰ ਦੂਜੇ ਸੂਏ ਵੀਰਾਂ ਦਾ ਵੀ ਚਵਾ ਗਈ ਆ।
ਸੰਧੂ ਸਾਹਿਬ ਹੁਣ ਤੋਂ ਵੀ ਯਾਰ ਕੋਈ 15 ਕਿਲੋ ਦੁੱਧ ਮੈਂ ਦੇ ਦੂਗੀ, ਪਰ ਕੋਈ ਵੀਰ ਸੇਵਾ ਵਾਲਾ ਵੀ, ਪੱਧਰੀ ਸੇਵਾ ਵਾਲਾ ਵੀ ਲੈ ਗਿਆ, 12 13 12 13 ਕਿਲੋ ਦੁੱਧ ਮੈਂ ਮਰਦੀ।
ਤੇ ਹਾਂ, ਬਾਕੀ ਹੋਰ ਕੋਈ
ਹਾਂਜੀ, ਕਿਉਂਕਿ ਏਡੀ ਮੈਂ ਉਹਨੂੰ 12 13 ਕਿਲੋ ਦੁੱਧ ਆਂਦਾ ਵੀ ਕੀ ਆ।
ਵੀ ਚੌਂ ਕੰਨੀਆਂ ਤੋਂ ਪੂਰੀ ਆ ਮਤਲਬ ਗੱਲ ਆ।
ਮੈਂ ਕਹਿੰਦਾ ਸੰਧੂ ਸਾਹਿਬ ਸਾਰੀ ਓਕੇ ਮੈਂ ਦੇ।
ਠੀਕ ਆ।
ਹਾਂਜੀ,
ਲਓ ਦੋਸਤੋ, ਚਗਾਠਾ ਚਗੂਠਾ ਕਰੋ ਚੈੱਕ, ਚੌੜਾ ਪਿੱਠ ਪੁੜਾ, ਹਵਾਨੇ ਲੇਵੇ ਦੀ ਤੁਹਾਨੂੰ ਆਪਾਂ ਥੋੜੀ ਜਿਹੀ ਲਾਗਿਓਂ ਵੀ ਦਿਖਾਵਾਂਗੇ, ਤੋੜ ਕੇ ਵੀ ਦਿਖਾਵਾਂਗੇ, ਵਧੇਰੇ ਸਮਝ ਆ ਜਾਊ ਗੱਲਬਾਤ।
ਪਹਿਲਾਂ ਬਰਨਾ ਵਾਲਾ ਲੈਵਾ ਤੇ ਵੇਖ ਲਓ, ਉਹਦੀ ਸਫਾਈਆਂ ਵੇਖੋ।
ਆਹ ਵੇਖੋ ਜੀ, ਬੈਕ ਸਾਈਡ ਤੋਂ ਵੇਖ ਲਓ, ਠੀਕ ਆ ਜੀ। ਕੋਈ ਨੱਕਾ, ਕੋਈ ਬਾਈ ਸ਼ਾਈ ਦਾ ਵਾਲ ਛਲ ਨਹੀਂ ਹੈਗਾ ਗਾ। ਇੱਕ ਸਾਰ ਆ, ਪੱਧਰ ਮਗਰੋਂ ਬਖਾਲਾ ਤੇ ਥਣ ਬਿਲਕੁਲ ਬਰਾਬਰ ਆ, ਤਿੱਪਣ ਬਿਲਕੁਲ ਐਂ ਰੂਹ ਵਰਗੀ ਆ।
ਮੈਂ ਕਹਿੰਦਾ ਸੰਧੂ ਸਾਹਿਬ ਤਿੱਪਣ ਦਾ ਸ਼ਹਿਦ ਆਉਂਦਿਆਂ ਰੂੰ ਵਰਗੀ ਆ।
ਹਾਂ,
ਕੋਈ ਵੀਰ ਆਨਲਾਈਨ ਖੜੂਗਾ ਥਣਾਂ ਦੀ ਤੇ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ।
ਹਾਂਜੀ।
ਲੈ ਵੀਰੇ ਹੈਪੀ, ਕੱਢੀਏ ਬਾਹਰ ਤੱਕ ਤੋੜ ਕੇ।
ਯਾਰ ਇਹ ਗੱਲ ਆ ਵੀਰ ਕੋਈ ਵੀਡੀਓ ਕਾਲ ਤੇ ਤਪਾ ਲੇ ਤੇ ਪਿੱਛੇ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂਜੀ, ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, ਜਿਹੜਾ ਇੱਕ ਏਰੀਆ ਹੈਗਾ, ਠੀਕ ਆ ਜੀ, ਵੀਡੀਓ ਕਾਲ ਤੇ ਆਪਣੀ ਤਪਾ ਲਿਓ।
ਜੇ ਇਹਨੇ ਸਾਨੂੰ ਆਪਣੀ ਗਾਰੰਟੀ ਆਈ ਆਪਾਂ ਉਨੀ ਕੁ ਦੇ ਸਕਦੇ ਆ ਬਸ ਜੀ।
ਬਾਕੀ ਭਾਰ ਪਿੱਛੇ ਦੀ ਗਾਰੰਟੀ ਆ, ਹੈਪੀਆਂ ਦਾ ਵੀ ਤਸੱਲੀ ਆ ਆਪਣੀ।
ਹਾਂਜੀ।
ਸਿੰਗ ਗੋਲਾਈ ਦੇ ਵਿੱਚ ਆ ਬਿਲਕੁਲ, ਠੀਕ ਆ ਜੀ, ਛੋਟਾ ਸਿੰਗ। ਤੇ ਬਾਡੀ ਬਣਤਰ ਦੀ ਗੱਲ ਕਰੀਏ ਤੇ ਵੱਡੀਆਂ ਮੱਝਾਂ ਦੇ ਵਿੱਚ ਆਪਾਂ ਇਹਨੂੰ ਕਾਊਂਟ ਕਰ ਸਕਦੇ ਹਾਂ, ਠੀਕ ਆ। ਵੱਡੀ ਮੱਝ ਆ, ਮੀਡੀਅਮ ਤੋਂ ਪਲੱਸ ਹਾਈਟ।
ਸੰਧੂ ਸਾਹਿਬ ਉਹ ਕਹਿੰਦੇ ਵੀ ਦੁੱਧ 15 ਕਿਲੋ ਯਾਰ ਕੀ ਮੈਂ ਦੇ ਦੂਗੀ, ਪਰ ਆਪਾਂ ਨੇ ਵੀ ਕੋਈ ਥੋੜੀ ਬਾਹਲੀ ਸੇਵਾ ਘੱਟ ਵਾਲਾ ਵੀ ਲੈਗਾ ਤਾਂ ਵੀ 12 13 12 13 ਕਿਲੋ ਤੋਂ ਨਹੀਂ ਮੈਂ ਮਰਦੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਠੀਕ ਆ ਜੀ। ਸੋ ਸਕਿਨ ਸਕੂਨ ਬੜੀ ਪਤਲੀ ਆ।
ਮਤਲਬ ਇੱਕ ਇਹ ਝੋਟੀ ਲੈ ਕੇ ਆਏ ਆ, ਇੱਕ ਉਹ ਝੋਟ ਮੈਂ ਆਈ ਨਾਲ ਉਹਦੇ ਵਿੱਚ ਕਿੱਡਾ ਢਾਂਚਾ ਢੂੰਚਾ ਮੈਂ ਦਾ ਵੀ।
ਹਾਂ, ਠੀਕ ਹੈ ਜੀ।
ਹਾਂਜੀ।
ਮਤਲਬ ਮੱਝਾਂ ਟੋਟਲ ਰਲਾ ਮਿਲਾ ਕੇ ਪੰਜ ਚਾਰ ਮੱਝਾਂ ਹੈਗੀਆਂ ਨੇ।
ਹੈ ਆਈਆਂ ਪੱਕੀਆਂ ਇਸ ਟਾਈਮ, ਤਿੰਨ ਤਿੰਨ ਮਹੀਂ ਹੁਣ ਵੀ ਕੋਲ ਆ, ਸਵੇਰੇ ਦੋ ਮਹੀਂ ਸੰਧੂ ਵੇਚੀਆਂ।
ਠੀਕ ਆ ਜੀ, ਠੀਕ ਆ ਜੀ। ਲਓ ਦੋਸਤੋ, ਵੈਸੇ ਵਪਾਰ ਜਿਹੜਾ ਇਧਰ ਵੀਰ ਕੁਲਦੀਪ ਸਿੰਘ ਹੋਣਾ ਦਾ, ਠੀਕ ਆ ਜੀ, ਤੁਸੀਂ ਦੇਖ ਰਹੇ ਜੇ, ਤੇ ਹੈਪੀ ਹੋਣਾ ਦਾ ਵੈਸੇ ਵਪਾਰ ਸਾਂਝਾ ਵੀ ਆ। ਕੋਈ ਭਰਾ ਆਉਂਦਾ, ਠੀਕ ਆ ਜੀ, ਮੱਝਾਂ ਦੀ ਥਾਂ ਮੱਝਾਂ ਵੀ ਮਿਲਣਗੀਆਂ ਤੁਹਾਨੂੰ। ਕਿਸੇ ਭਰਾ ਨੇ ਬਹਿੜਾ ਖਰੀਦਣੀਆਂ ਤਾਂ ਬਹਿੜਾ ਵੀ ਇਸ ਘਰੇ ਮੌਜੂਦ ਆ ਪੰਜ ਚਾਰ, ਤੇ ਨਾਲ ਦੀ ਨਾਲ ਹੀ ਪੰਜ ਚਾਰ ਮੱਝਾਂ ਵੀ ਮੌਜੂਦ ਆ।
ਗਾਵਾਂ ਦੀ ਥਾਂ ਗਾਵਾਂ ਵੀ ਮਿਲਣਗੀਆਂ।
ਸੋ ਬਾਕੀ ਹਵਾਨੇ ਚੱਡੇ ਦੀ ਜਿਹੜੀ ਦੋਸਤੋ ਪੱਧਰ, ਇੱਕ ਸਾਰ ਲੇਵਾ, ਮੋਟਾਈ ਦੇ ਵਿੱਚ ਥਣ ਆ, ਮੋਟੇ ਥਣ ਆ, ਤੇ ਬਿਲਕੁਲ ਤਿੱਪਣ ਤੁੱਪਣ ਜਿਹੜੀ ਪੂਰੀ ਰੂੰ ਵਾਂਗੂ ਆਉਂਦੀ ਹੈ ਪੋਲੀ, ਠੀਕ ਆ। ਆਹ ਦੇਖੋ ਜੀ। ਤੇ ਹੈਪੀ ਚੰਗੀ ਹੈ ਵੀਰੇ ਮੱਝ। ਤੇ ਬਾਕੀ ਦਾ ਮੁੱਲ ਕੀ ਕਰਦੇ ਆ ਲੈਣ ਦੇਣ ਵਾਲਾ?
ਬਹੁਤ ਸੰਧੂ ਸਾਹਿਬ ਖਰੀ ਆ। ਸੰਧੂ ਸਾਹਿਬ ਮੁੱਲ ਕਰਦੇ ਲੱਖ, 98 95000 ਦੀ ਮੈਂ ਦੇ ਦਾਂਗਾ, ਇਹਦਾ ਛੋਟ ਛੱਪਾ ਵੀਰ ਦਾ ਕਰ ਦਾਂਗੇ।
ਹਾਂ, 95 ਦੀ।
ਹਾਂਜੀ, ਛੋਟ ਛੱਪਾ ਕਰ ਦਾਂਗੇ।
ਲਓ ਜੀ, 95 ਦੀ ਦੋਸਤੋ ਤੁਹਾਨੂੰ ਦਿੱਤੀ ਜਾਊਗੀ, ਵਿੱਚੋਂ ਮਾਣ ਤਾਨ ਹੋ ਜਾਊਗਾ, ਛੋੜ ਛੱਪਾ ਹੋ ਜਾਊਗਾ। ਸੋ ਕੋਈ ਭਰਾ ਸੰਪਰਕ ਕਰ ਲੇ, ਠੀਕ ਹੈ ਜੀ। ਤੇ ਬਾਕੀ ਆਹ ਤੁਹਾਨੂੰ ਇੱਕ ਵਾਰੀ ਲਾਗਿਓਂ ਦਿਖਾ ਦਈਏ, ਆਹ ਥਣ ਆ, ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਸੋ 95,000 ਦੀ ਮਿਲ ਜੂਗੀ ਤੁਹਾਨੂੰ, ਹਾਂ ਜਾਂ ਨਾ?
ਉੱਚੋ ਸੰਧੂ ਸਾਹਿਬ ਆਏ ਦਾ ਮਾਨ ਤਾਨ ਕਰਾਂਗੇ ਵੀਰ ਦਾ।
ਆ ਨਹੀਂ ਕਰਿਆ ਤੇ ਖੁੱਲਾ ਕਰਿਓ ਵੀਰ, ਖੁੱਲਾ ਕਰੇਗੀ ਕਿ ਇਹ ਸੋ 7 ਨੰਬਰ ਤੇ ਹੈਪੀ ਆਪਣੇ ਕੋਲ ਵਹਿੜਾਂ ਦੇ ਵਿੱਚ ਆ ਗਈ, ਇਹ ਪਹਿਲੀ ਵਹਿੜਾ।
ਹਾਂਜੀ ਹਾਂਜੀ ਹਾਂਜੀ, ਛੋਟ ਛੱਪਾ ਕਰਾਂਗੇ। ਹਾਂਜੀ। ਇਹ ਸੰਧੂ ਸਾਹਿਬ ਘਰ ਵਾਲੇ ਦੂਜਾ ਸੂਆ ਉਹਨੇ ਮੈਂ ਆਪਾਂ ਤੀਜਾ ਮੰਨ ਕੇ ਲਈ ਆ।
ਅੱਛਾ,
ਸੂਈ ਨੂੰ ਅੱਜ ਕੋਈ 10 12 ਦਿਨ ਹੋ ਗਏ ਆ।
ਬੱਚਾ ਲਓ ਜੀ, ਉਹ ਬਲੈਕ ਹੈ।
ਹਾਂਜੀ, ਵੱਛਾ ਜੀ ਉਹ ਮਗਰ ਉਹ ਪਰਲਾ ਰਾ ਬੈਠਾ। ਹਾਂਜੀ ਹਾਂਜੀ, ਨਾੜੂ ਨਾਲ ਬੱਚੇ ਦਾ ਜੇ।
ਲਓ ਜੀ, ਆਹ ਬੱਚਾ ਜੀ ਬਲੈਕ, ਕੋਈ 12 ਕੁ ਦਿਨਾਂ ਦਾ ਸਮਾਂ ਹੋ ਗਿਆ, ਦੂਜਾ ਸੂਆ।
ਹਾਂਜੀ।
ਆਹ ਬੱਚਾ ਠਾ ਕੇ ਵਿਖਾ ਦਈਏ, ਆਹ ਲਓ।
ਬੱਚੇ ਬੜੇ ਪਰੇ ਗਏ ਇਧਰ ਹੁਣ ਨਾੜੂ ਸੰਧੂ ਨਾਲ ਹੈ ਬੱਚੇ ਦਾ।
ਹਾਂ, ਠੀਕ ਹੈ ਜੀ।
ਆਵੇ ਆਵੇ ਲੋ।
12 ਕੁ ਦਿਨ ਹੋ ਗਏ ਸਮਾਂ, 10-12 ਦਿਨ।
10 10, ਹਾਂਜੀ, 10 12 ਦਿਨਾਂ ਦਾ ਸੂਆ ਹੋ ਗਿਆ।
ਤੇ ਇਹਦੇ ਥੱਲੇ ਵੀ ਦੁੱਧ ਦੀ ਕੀ ਸਥਿਤੀ ਹੁਣ?
ਸੰਧੂ ਸਾਹਿਬ ਵੀ 11 ਕਿਲੋ ਦੁੱਧ ਕੋਈ ਦੋ ਟਾਈਮ ਵੀ ਮੇਰਾ ਮਿਣ ਕੇ ਲੈ ਜਾਏ।
11 ਕਿਲੋ।
ਮੈਂ ਕਹਿੰਦਾ ਦੋ ਟਾਈਮ ਮਿਣ ਕੇ ਲੈ ਜਾਏ।
ਲਓ ਜੀ, 11 ਕਿਲੋ ਦੁੱਧ।
ਆ ਬਾਕੀ ਕੱਲ ਹੀ ਅਜੇ ਆਈਆਂ ਵਾ।
ਹਾਂ, ਆਹ ਕਰੋ ਚੈੱਕ, ਠੀਕ ਆ ਜੀ।
ਹਾਂਜੀ, ਬਾਕੀ ਠੰਡੀ ਧੀਰੀ ਬੜੀ ਆ। ਲਓ ਥਣ ਥੁਣ ਵੇਖ ਲਓ।
ਸੋ 11 ਕਿਲੋ ਦੁੱਧ, ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ।
ਮੈਂ ਕਹਿੰਦਾ ਇਦਾਂ ਹੀ ਦੇ, ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਆਹ ਦੇਖੋ ਵੀ ਆਪਦੀ ਖੁਸ਼ੀ ਆ।
ਹਾਂਜੀ ਹਾਂਜੀ।
ਲਓ ਵੀ, ਬਾਕੀ ਭੂਰ ਛਿੱਟਾ ਕਿਸੇ ਰਕਮ ਦਾ
ਮੈਂ ਕਹਿੰਦਾ ਭੂਰ ਛਿੱਟਾ ਕੋਈ ਚੋਣ ਵੀ ਸਾਬਤ ਹੋਵੇ, ਇਹ ਗੱਲ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਚਵਾ ਪਸਮਾ ਪਸਮਾ ਇੱਕ ਟਾਈਮ ਲਾਉਂਦੀ ਆ।
ਇੱਕ ਨੰਬਰ, ਇੱਕ ਨੰਬਰ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ।
12 ਕਿ 10 ਕਿਲੋ ਦੁੱਧ?
11 11 ਕਿਲੋ।
11।
ਇੱਥੇ ਕੋਈ ਆਜੂ ਵੀਰ 11 ਬਣਾ ਲਾਂਗੇ, ਆਨਲਾਈਨ ਖੜੂ 10 ਦੀ ਗਾਰੰਟੀ ਹੋਊ ਸੰਧੂ ਆਪਣੀ।
ਠੀਕ ਆ। ਲੈ ਵੀ ਹੈਪੀ ਕੱਢ ਬਾਹਰ ਇਹਨੂੰ।
ਭੂਰ ਛਿੱਟਾ ਥਣ ਵੱਧ ਘੱਟ ਹੋਵੇ, ਚੋਣ ਸਖਤ ਹੋਵੇ ਤੇ ਗੱਡੀ ਦਾ ਕਿਰਾਇਆ ਆਪਣਾ ਹੋਊ ਸੰਧੂ ਸਾਹਿਬ।
ਠੀਕ ਆ ਜੀ। ਲਓ ਦੋਸਤੋ ਮਾਲ,
ਬਾਕੀ ਦੁੱਧ ਦੀ ਗੱਲ ਮੈਲਾ ਮੂਲਾ ਗਾਂ ਮਾਰ ਕੇ ਦੁੱਧ 12 13 13 14 ਕਿਲੋ ਦੁੱਧ ਗਾਂ ਕਰਦੀ ਸੰਧੂ ਸਾਹਿਬ।
ਠੀਕ ਹੈ ਬਾਈ।
ਆਈ ਭੁੱਖੇ ਘਰੋਂ ਆ ਗਾਂ।
ਲਓ ਵੀ, ਸੋ 11 ਕੁ ਲੀਟਰ ਜਿਹੜਾ ਦੋਸਤੋ ਦੁੱਧ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤੇ 10-11 ਦਿਨਾਂ ਦੀ ਸੂਈ ਹੈ ਤਕਰੀਬਨ, ਵੱਛਾ ਮਗਰ ਆ, ਦੂਜਾ ਸੂਆ। ਤੇ ਰੰਗ ਜਿਹੜਾ ਤੁਸੀਂ ਚੈੱਕ ਕਰੋ ਬਲੈਕ ਰੰਗ ਦੇ ਵਿੱਚ।
ਸੰਧੂ ਸਾਹਿਬ, ਇਹੋ ਜੀ ਗਾਂ ਕਦੇ ਸਾਂਭੀ ਹੋਵੇ ਤਾਂ ਉਂਝੀ ਗਾਂ ਵੀਰੇ ਜਿੱਡੀ ਕੱਦ ਬੁੱਤ ਵਾਲੀ ਗਾਂ।
ਹਾਂਜੀ।
ਬਾਕੀ ਠੰਡੀ ਧੀਰੀ ਵਾਲੀ ਲਓ, ਵੇਖ ਲਓ।
ਲਓ ਜੀ, ਠੀਕ ਆ ਜੀ।
ਬਾਕੀ ਥਣ ਥੁਣ ਵੇਖੋ ਕਿੱਦਾਂ ਲੱਗਾ ਇਧਰ ਆ ਵੀ ਕਿ ਭੈਣ ਨੇ ਚੋਣੀ ਹੋਵੇ, ਵੀਰ ਨੇ ਚੋਣੀ ਹੋਵੇ, ਥਣ ਹੱਥ ਦੀ ਚਵਾਈ ਵਾਲਾ ਹੈ।
ਹਾਂ, ਨਹੀਂ ਚੰਗਾ ਥਣ ਜਿਹੜਾ। ਹਾਂ, ਠੀਕ ਹੈ ਜੀ,
ਹਾਂਜੀ, ਬਾਕੀ ਹੈ ਵੀ ਸਾਰੀ ਨਵੀਂ ਆ। ਫਿਰ ਫੋਨ ਜੀ ਕਿਸੇ ਨੇ ਸਾਂਭੀ ਨੇ, ਉਹ ਤੇ ਦੂਜਾ ਸੂਆ ਜੇ, ਪਰ ਆਪਾਂ ਤੀਜਾ ਮੰਨ ਕੇ ਲਈਏ, ਤੀਜਾ ਮੰਨ ਕੇ ਵੀਰ ਕੋਈ ਗਾੜੀ ਲਵੇ।
ਬਿਲਕੁਲ ਠੀਕ ਹੈ, ਠੀਕ ਹੈ।
ਹਾਂਜੀ
ਲਓ ਵੀ ਤੀਜਾ ਕਿ ਦੋਸਤੋ ਅੰਗ ਕੇ ਕੋਈ ਵੀਰ ਸੌਦਾ ਕਰ ਲਏ, ਵੈਸੇ ਦੂਜਾ ਵੀਰਾਂ ਦਾ ਵੀ ਦੂਜਾ ਕਹਿ ਕੇ ਉਹਨਾਂ ਦਿੱਤੀ, ਪਰ ਤੀਜਾ ਅੱਗੇ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ। ਸੰਧੂ ਸਾਹਿਬ, ਮੁੱਲ ਦਾ ਆਪਾਂ ਇਹਨਾਂ ਦੇ ਉੜਦੀਆਂ ਵਾਲੇ ਹੀ ਕਰਦੇ ਨੇ ਗਾਵਾਂ ਦੇ ਤੇ।
ਆ ਨਹੀਂ, ਬਿਲਕੁਲ ਛੋਟੇ ਛੋਟੇ ਰੱਖੀਏ ਕਿ ਮੁੱਲ ਵੀ ਲੈਣ ਦੇਣ ਜਿਹੜਾ ਸੌਖਾ ਰਵੇ ਵੀਰ ਨੇ ਕਰਨਾ ਕਿਸੇ ਨੇ।
ਸੰਧੂ ਸਾਹਿਬ, ਮੁੱਲ ਕਰਦੇ 35,000, ਹਾਂ ਨਾ ਵੈੜ 30,000 ਦੀ ਦੇ ਦਾਂਗੇ, ਹਜ਼ਾਰ ਛੋੜ ਕਰ ਦਾਂਗੇ, 29 ਦੀ ਦੇ ਦਾਂਗੇ।
ਹਾਂਜੀ, 30 ਦੀ ਲੈਸ ਲੂਸ ਕਰਕੇ 29 ਦੀ।
ਹਾਂਜੀ, ਆ ਜਿਹੜਾ ਵੀਰ ਦਾ ਛੋੜ ਛੱਪਾ ਫੇਰ ਕਰ ਦਾਂਗੇ।
ਠੀਕ ਆ।
ਦੁੱਧ ਦੀ ਗੱਲ ਮੇਰਾ ਮੁੜ ਕੇ ਸੰਧੂ ਸਾਹਿਬ 12 13 12 13 ਕਿਲੋ ਦੁੱਧ ਕੁਛ ਨਹੀਂ ਆਂਦਾ ਉਹਦੀ ਵੈੜ ਨੂੰ, ਬਾਕੀ ਠੰਡੀ ਧੀਰੀ ਬੜੀ ਆ। ਹਾਂਜੀ, ਸਿਰਫ ਉਂਝ ਹੀ ਕਿਸੇ ਨੇ ਸਾਂਭੀ ਸੁੰਭੀ ਦਾ ਆਪਾਂ ਨੂੰ ਭਾਣਾ ਵੀ ਨਹੀਂ ਭਾਣਾ ਆਪਾਂ ਦੇ ਦਿੰਦੇ ਆ
ਲਓ ਵੀ ਠੀਕ ਆ। ਤੇ ਇੱਧਰ ਤੀਜੇ ਨੰਬਰ ਤੇ ਹੈਪੀ ਇਹਦੀ ਡਿਟੇਲ ਕਰਦੇ ਸਾਂਝੀ ਵੀਰ, ਵੱਛੀ ਵੀ ਚੰਗੀ ਆ।
ਇਹਨੂੰ। ਹਾਂਜੀ ਸੰਧੂ ਸਾਹਿਬ, ਇਹ ਵੀ ਆਪਾਂ ਨੂੰ ਕੱਲ ਹੀ ਇਹਦੀ ਆਈ ਆ।
ਹਾਂ
ਇਹ ਵੀ ਸੁਣੋ ਵੀ ਬੰਦਾ ਹੈ ਤੇ ਚੰਗਾ ਹੈ, ਪਰ ਸੇਵਾ ਨਹੀਂ ਬੰਦੇ ਦੀ ਇੰਨੀ ਹੈਗੀ।
ਹਾਂ, ਵੱਛੀ ਕਿਹੜਾ ਐ ਪਹਿਲਣ ਹੈ?
ਠੰਡੀ ਧੀਰੀ ਇਹ ਵੀ ਬੜੀ ਨਿੱਗਰ ਲਵੇ ਦੀ।
ਪਹਿਲਣ ਵੱਛੀ ਥਾਣ ਤੁਹਾਨੂੰ ਪਹਿਲਣ ਵਾਲਾ ਹੀ ਹੈ ਨਾ।
ਹਾਂਜੀ, ਨਹੀਂ ਦੂਜੇ ਨਾਲ। ਹਾਂਜੀ ਹਾਂਜੀ ਹਾਂਜੀ, ਅਗੀ ਦੇਖੋ
ਲਓ ਜੀ, ਅੱਜ ਨੂੰ ਹੈਪੀ ਦਿਨ ਕਿੰਨੇ ਹੋ ਗਏ ਵੀਰ?
ਸੰਧੂ ਸਾਹਿਬ, ਇਹਨੂੰ 20 ਤੋਂ 22 ਦਿਨ ਹੋ ਗਏ ਆ।
ਲਓ ਜੀ, 20 ਤੋਂ 22 ਦਿਨ ਦਾ ਸਮਾਂ।
ਹਾਂਜੀ, ਵੱਛਾ ਹੀ ਵੱਛਾ, ਤਿੰਨਾਂ ਬੰਦੇ ਦਾ ਵੱਛੇ ਆ, ਵੀ ਠੰਡੀ ਧੀਰੀ ਬੜੀ ਆ।
ਬੱਚਾ ਵੱਛੀ ਬੱਚਾ ਬੱਚਾ ਮਗਰ ਬੱਚੇ ਆ। ਤੇ ਇਹਦੇ ਥੱਲੇ ਦੁੱਧ ਕਿੰਨਾ ਦੱਸਿਆ?
ਸੰਧੂ ਸਾਹਿਬ, 9 ਕਿਲੋ ਦੁੱਧ ਹੋਣਾ ਮਿਣ ਕੇ ਲੈ ਜੇ ਦੋ ਟਾਈਮ 9 ਕਿਲੋ ਤੇ 8 ਦੀ ਗਰੰਟੀ ਦੇਣਾ ਵੀਰ ਕੋਈ ਇਦਾਂ ਕਰੂਗਾ ਤੇ ਆਪਣੇ ਕੋਲ ਕੱਲ ਹੀ ਆਈ ਆ।
9 ਕਿਲੋ। ਲਓ ਦੋਸਤੋ, 9 ਕਿਲੋ ਦੁੱਧ ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ 8 ਕਿਲੋ ਦੀ ਗਾਰੰਟੀ ਤਸੱਲੀ ਤੇ ਹੈਪੀਆਂ ਦਾ ਭੇਜਾਂਗੇ ਆਪਾਂ, ਠੀਕ ਆ। ਤੇ ਬਾਕੀ ਸੂਈ ਸਵਾਈ ਆ, ਮਗਰ ਬੱਚਾ ਆ।
8 ਨੂੰ ਪਾਈਆ ਵੀ ਘਟੇ, ਇਹ ਗੱਲ ਦੀ ਆਪਣੀ ਜ਼ਿੰਮੇਵਾਰੀ। ਜੇ 8 ਆ ਤੇ 8 ਹੀ ਹੋਊਗਾ, ਜੇ 9 ਆ ਤੇ 9 ਹੀ ਕਵਾਂਗੇ। ਇਹ ਨਹੀਂ ਹੋਵੇ 8 9 ਦੱਸਾਂਗੇ 12 13 ਕਿਲੋ।
ਠੀਕ ਹੈ, ਬਾਕੀ ਬੂਥੀ ਬਾਥੀ ਚੰਗੀ ਆ ਨਾ।
ਹਾਂਜੀ ਸੰਧੂ ਸਾਹਿਬ, ਵੈੜ ਨੇ ਸਾਹਮਣੇ ਸੂਟਾਂ ਦੁੱਧ 11 10 11 10 11 ਕਿਲੋ ਦੁੱਧ ਵੀ ਨਹੀਂ ਵੈੜ ਮਰਦੀ। ਬਾਕੀ ਸਫਾਈਆਂ ਸਫਾਈਆਂ ਕੱਦ ਵਜਨ ਵਾਲੀ ਸੰਧੂ ਸਾਹਿਬ।
ਹਾਂ, ਨਹੀਂ ਕੱਦ ਵੀ ਵੱਡਾ ਪੂਰਾ।
ਉਹਨਾਂ ਬੰਦੇ ਦਾ ਆਪਾਂ ਇਹਨਾਂ ਲਈਆਂ ਵੀ ਸੇਵਾ ਹੀ ਨਹੀਂ ਬੰਦੇ ਦੀ ਹੈਗੀ ਤੇ
ਹਾਂ,
ਉਹ ਲੋਕ ਸੇਵਾ ਹੀ ਨਹੀਂ ਕਰਦੇ ਡੰਗਰਾਂ ਦੀ, ਸੇਵਾ ਦਾ ਹੀ ਮੇਵਾ ਮਿਲਣਾ।
ਬਿਲਕੁਲ। ਲਓ ਵੀ 8 ਕਿਲੋ ਦੋਸਤੋ ਆਨਲਾਈਨ ਕੋਈ ਵੀਰ ਸੌਦਾ ਕਰਦਾ 8 ਕਿਲੋ ਦੀ ਤਸੱਲੀ ਤੇ ਲੈ ਜਿਓ।
ਜਿੰਨੇ ਕਰ ਲੈਂਦੇ ਉਹਨੇ ਵੀ ਲੋਕਾਂ ਦੇ ਵੱਟੇ ਜਾਂਦੇ ਆ। ਬਾਈ ਕੋਈ ਵੀ ਵੀਰ ਜਿਹਨੇ ਭੈਣ ਨੇ ਖੜਨੀ, ਜਿਹੜਾ ਮਰਜ਼ੀ ਚੋਲਿਆ ਵੱਲੋਂ ਰੱਸਾ ਵੀ ਗਾਂ ਦਾ ਸੁੱਟਤਾ ਜੋ ਐ ਹੀ।
ਹਾਂ ਹਾਂ।
ਲਓ
ਲਓ ਜੀ, ਹਾਈਟ ਕੱਦ ਵੀ ਪੂਰਾ ਵੱਡਾ ਤੇ ਆਹ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਦਿਖਾਉਣ ਡਏ ਆ।
ਮੈਂ ਠੰਡੀ ਧੀਰੀ ਕਰਨ ਵਾਲੀ, ਭਾਵੇਂ ਰਸਾ ਸੁੱਟ ਕੇ ਮਰਜ਼ੀ ਝੋਲੋ।
ਲਓ ਜੀ, ਸੀਲੀਆਂ ਕਰੋ ਚੈੱਕ।
ਬਹੁਤ ਜ਼ਿਆਦੀ।
ਕੋਈ ਛਟਾਕਾ ਨਹੀਂ ਗੀ, ਕੋਈ ਲੱਤ ਨਹੀਂ ਚੁੱਕਦੀ।
ਭਾਵੇਂ ਮਗਰੋਂ ਚਿੰਬੜੇ ਤੋਂ ਵੱਲੋਂ ਰੱਸਾ ਸੁੱਟਦਾ ਲੋ।
ਹਾਂ, ਠੰਡੀ ਧੀਰੀ ਆ।
ਹੈ ਸੀਲ ਸਾਊ ਆ, ਕੋਈ ਉਹੋ ਜੀ ਨਹੀਂ ਗੱਲ ਪਤਾ ਰੱਸਾ ਵਾਲਾ ਸੁੱਟਿਆ ਜੋ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ।
ਲਓ ਜੀ, ਬਹੁਤ ਵਧੀਆ, ਠੀਕ ਆ ਜੀ। ਸੋ ਸੀਲ ਸਾਊ ਪਸ਼ੂ ਆ ਤੇ ਮੁੱਲ ਵੀ ਜਿਹੜੇ ਦੋਸਤੋ ਬੜੇ ਵਾਜਬ ਜਾਇਜ਼ ਰੇਟ ਆ। ਤੇ ਕਰਮਾਂ ਵਾਲੀ ਵੈਸੇ ਚੰਗੇ ਹੱਥ ਚਲੀ ਗਈ ਤੇ ਜ਼ਿਆਦਾ ਨਹੀਂ ਕਹਿੰਦੇ ਵੀ 10 ਲੀਟਰ ਵਾਧਾ ਕੁਛ ਨਹੀਂਗਾ, ਠੀਕ ਆ।
10 11 10 ਸੰਧੂ ਘਰ ਚੋਣ ਲਈ ਬਹੁਤ ਚੰਗੀਆਂ ਵਾ।
ਹਾਂ ਹਾਂ, ਬਾਕੀ ਰੰਗ ਰੁੰਗ ਬੜਾ ਵਧੀਆ, ਸ਼ਾਈਨਿੰਗ ਸ਼ੂਨਿੰਗ ਬੜੀ ਉੱਪਰੋਂ, ਠੀਕ ਆ ਜੀ।
ਇਹ ਦੂਜਾ ਸੂਆ ਜੋ। ਹਾਂਜੀ ਹਾਂਜੀ ਹਾਂਜੀ। ਮਾੜਾ ਮੋੜ ਜਿਹੜਾ ਪੱਕੇ ਥਾਂ ਦਾ ਕਰਦੀਆਂ ਵਾ, ਆਈਆਂ ਉਈਆਂ ਕਰਕੇ ਨਾ।
ਹਾਂ ਹਾਂ
ਆ ਬੱਚਾ ਬੱਚੇ ਕੁੜੇ ਵੱਛੀ ਦਿੱਤੀ ਤੇ ਕਾਹਨੂੰ ਗੱਲਾਂ ਦਿੱਤਾ ਸਾਈ ਨੇ ਬੱਚਾ ਤੇ ਹੱਤੇ ਨੂੰ।
ਆ ਅੱਛਾ, ਵਾਈਟ ਇਹ ਬੱਚਾ ਇਹਦਾ।
ਆਹੋ, ਇਹ ਵੱਛੀ ਹੁੰਦੀ ਬਾਹਲੀ ਟੀਕਾ ਤੇ ਬਹੁਤ ਟੌਪ ਦੇ ਨਾਲ ਭਰਾਇਆ ਇਹ, ਪਰ ਉਂਝ ਚਿੱਚਰ ਵਾਲੇ ਪਏ ਵਿਚਾਰੇ ਨੂੰ ਤੇ।
ਬਿਲਕੁਲ ਬਿਲਕੁਲ। ਚਲੋ ਇਹ ਤਾਂ ਨੈਚੁਰਲ ਕੁਦਰਤੀ ਪ੍ਰੋਸੈਸ ਆ ਸਾਰਾ।
ਹਾਂਜੀ ਹਾਂਜੀ। ਇਹ ਤਾਂ ਕੁਦਰਤ ਦੇ ਹੱਥ ਵਾਸ ਆਉਂਦੇ, ਟੀਕਾ ਚੰਗਾ ਭਰਾ ਪਰ ਦੇ ਵੱਛਾ ਦਿੱਤਾ ਇਹਨੇ।
ਬੱਚਾ ਵੀ ਆਉਣਾ ਤੇ ਵੱਛੀਆਂ ਵੀ ਆਉਣੀਆਂ ਨੇ। ਆ ਬੱਚਾ ਆ ਗਿਆ ਮਗਰ।
ਹਾਂਜੀ, ਇਹ ਤਾਂ ਰੱਬ ਦੇ ਹੱਥ ਵਾਸ ਮੈਂ।
ਬਿਲਕੁਲ ਬਿਲਕੁਲ। ਲਓ ਦੋਸਤੋ, ਵੱਛੀ ਵੈਸੇ ਕੱਦ ਕਾਠ ਦੀ ਵੱਡੀ ਆ, ਠੀਕ ਆ, ਕੱਦ ਵੱਡਾ, ਦੂਜਾ ਸੂਆ ਸੂਈ ਹੈ, ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ ਕਰਮਾਂ ਵਾਲੀ। ਤੇ ਵੱਛੀ ਇਹ ਦਵਾਂਗੇ ਕਿੰਨੇ ਦੀ ਹੈਪੀ ਅੱਜ?
ਸੰਧੂ ਸਾਹਿਬ ਦੁੱਧ ਹੁੰਦਾ ਕਦੇ 12 13 ਕਿਲੋ, ਫਿਰ ਤੇ ਵੱਛੀ 35,000 ਦੀ ਹੈਗੀ ਸੀ ਇਹਦੀ।
ਹਾਂ
ਹੁਣ ਆਪਾਂ ਮੁੱਲ ਬਾਤੀ ਕਰਦੇ ਆ, 28,000 ਦੀ ਵਾਰ ਦੇ ਦਾਂਗੇ, 27 ਦੀ ਦੇ ਦਾਂਗੇ।
ਹਾਂ, 28 ਦੀ।
ਹਾਂ ਨਾ ਹਾਂ ਨਾ, 26,000 ਦੀ ਵਾਰ ਜਾਏਗਾ, 500 ਛੋੜ ਨਹੀਂ, 25.5 ਦੀ ਜੈਸ ਨੋ ਹੀ ਆ।
ਲਓ ਵੀ ਕਰੋ ਚੈੱਕ। ਲਓ ਵੀ ਆ ਚੱਕੋ, 26,000 ਦੀ ਵੈੜ ਮਿਲ ਜਾਣੀ ਹੈ, ਠੀਕ ਆ ਜੀ। ਪੂਰੀ ਚਮਕ ਦਮਕ ਪੂਰੀ ਵੱਛੀ ਦੀ।
ਹਾਂਜੀ,
ਤੇ ਵੱਛੀ
ਅਗਰ ਉਹ ਦਿੰਦਾ ਕੋਈ ਨਹੀਂ, ਸੋ ਮਿਲਣਗੇ ਆਪਣੇ ਕੋਲੇ, ਭਾਹੋ ਰਹਿਣਗੇ ਆਪਣੇ ਸਾਰਾ ਸਿਆਲ ਪੱਧਰੇ ਹੀ।
ਹਾਂ, ਲਓ ਵੀ ਭਰਾਵੋ, ਠੀਕ ਆ ਜੀ, ਆਉਂਦੇ ਜਾਂਦੇ ਰਹੋ ਸਾਰੇ ਵੀਰ।
ਹਾਂਜੀ ਹਾਂਜੀ।
ਤੇ ਬਿਲਕੁਲ ਛੋਟੇ ਛੋਟੇ ਮੁੱਲ ਆ ਤੇ ਪਹਿਲੀਆਂ ਦੇ ਵਿੱਚ ਮੇਲਾ ਲੁੱਟਣ ਵਾਲੀ ਗੱਲ ਹੀ ਆ।
ਬਸ ਜੀ।
ਵੱਛੀ ਬੜੀ ਪਿਆਰੀ, ਥਣ ਇੱਕ ਵਾਰੀ ਤੁਹਾਨੂੰ ਇਧਰੋਂ ਫੇਰ ਦਿਖਾ ਦਈਏ। ਆ ਲਓ।
ਥਣ ਥੁਣਾ ਕੋਈ ਥਣਾ ਸੰਧੂ ਸਾਹਿਬ, ਕੋਈ ਭੂੜ ਛਿੱਟਾ ਥਣ ਵੱਧ ਘੱਟ ਹੋਵੇ ਕਿਸੇ ਦੇ ਵੀ ਡੰਗਰ ਦੇ ਹੋਵੇ ਤਾਂ ਆਪਾਂ ਕਿਰਾਇਆ ਦੇਣਦਾਰ ਆ।
ਵਾਹ, ਸਹੀ ਗੱਲ ਹੈ ਵੀਰੇ।
ਹਾਂਜੀ, ਵੀ ਕੋਈ ਅਗਲਾ ਇੱਥੇ ਆਵੇ ਦੱਸੀਏ ਕੁਛ ਤੇ ਨਿਕਲੇ ਕੁਛ, ਸਵਾਦ ਜਿਹਾ ਨਹੀਂ ਆਉਂਦਾ।
ਆਪਾਂ ਹਮੇਸ਼ਾ ਜਿਹੜਾ ਭਰਾ ਸਾਫ ਸੁਥਰਾ ਕੰਮ ਕਰਦਾ ਆਪਾਂ ਉਹਦੇ ਸਦਾ ਨਾਲ ਆ, ਠੀਕ ਆ।
ਹਾਂਜੀ, ਬਸ ਜੀ।
ਤੇ ਕਿਉਂ ਦੋਸਤੋ ਅੱਗੋਂ ਵੀ ਕਿਸੇ ਨੇ ਪੈਸੇ ਲਾਉਣੇ ਬੜੇ ਔਖੇ ਪੈਸੇ ਬਣਦੇ ਆ।
ਹਾਂਜੀ, ਸੰਧੂ ਸਾਹਿਬ ਪੈਸਾ ਹੋ ਜਾਏਗਾ, ਰੁਪਈਆ ਬਹੁਤ ਇਕੱਠਾ ਕਰਨਾ ਔਖਾ ਹੁੰਦਾ।
ਤੇ ਹੈਪੀ ਅੱਗੇ ਆਪਣੇ ਕੋਲ ਆ ਗਈ ਹਰਿਆਣਵੀ ਜੀ ਵੱਛੀ।
ਇਹ ਸੰਧੂ ਸਾਹਿਬ ਦੇਸੀ ਲਾ ਲਓ, ਕੋਈ ਜਿਹੜੀ ਮਰਜ਼ੀ ਲਾ ਲੇ।
ਆਹੋ, ਹਾਂ,
ਇਹ ਪਹਿਲਣ ਜੋ ਮੂੰਹੋਂ 6 ਦੰਦ ਜੋ ਛਿੱਗੀ ਆ ਤੇ ਦੁੱਧ 10 ਕਿਲੋ ਹੋਊਗਾ ਮਿੰਤੀ ਵਾਲਾ, ਭਾਵੇਂ ਲੀਟਰ ਮਾਰ ਕੇ ਲੈ ਤੇ 9 ਕਿਲੋ ਦੀ ਆਪਾਂ ਗਰੰਟੀ ਦੇ ਦਾਂਗੇ।
ਛਿੱਗੀ ਆ। ਹੈਂ ਹਾਂ, ਜਿੱਡੀ ਚਿੱਟੀ ਵੱਛੀ ਆਪ ਓਡਾ ਚਿੱਟਾ ਦੁੱਧ।
ਦੁੱਧ ਵੀ ਮੱਝਾਂ ਵਰਗਾ 6 ਫੈਟ ਆਉਂਦੀ, ਆਪਾਂ ਪਰਚੀ ਵੀ ਵਿਖਾ ਰਹੇ ਆ, ਪਰ 6ਵਾਂ ਦਿਨ ਹੋ ਗਿਆ ਇਹਨੂੰ ਆਈ ਨੂੰ।
ਲੈ ਇਹ ਤਾਂ ਗੜੀ ਸ਼ੋਕੇ ਚ ਮੜਾ ਕੇ ਰੱਖਣ ਵਾਲੀ ਹੈ, ਤੇ 6 ਫੈਟ ਲਈ ਆਉਂਦੀ ਹੈ।
ਹਾਂਜੀ, ਆਹੋ। ਮੈਂ ਕਹਿੰਦਾ ਮੱਝ ਆ ਸੰਧੂ ਸਾਹਿਬ, ਗਾਂ ਕਾਹਦੀ ਆ, 6 ਫੈਟ ਆਉਂਦੀ ਇਹਦੀ ਕੱਲੇ ਦੀ।
ਮੱਝ ਮੱਝ ਤੇ ਹੈ ਪਹਿਲਣ ਹੀ ਹੈ ਨਾ, ਪਹਿਲਣ ਵੱਛੀ।
ਪਹਿਲਣ ਪਹਿਲਣ 6 ਦੰਦ ਮੂੰਹ ਤੋਂ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਆ ਸੂਈ ਨੂੰ ਕੋਈ 14 ਤੋਂ 15 ਦਿਨ ਹੋ ਗਏ ਜੋ।
ਵੱਛਾ ਹੀ ਹੈ ਮਗਰ।
ਵੱਛਾ ਮਗਰ ਇਹਦੇ ਜਰਸੀ ਵੱਛਾ ਕਿੱਦਾਂ ਟੌਪ ਦਾ ਦਿੱਤਾ ਇਹਨੇ ਵੀ।
ਬਾਕੀ ਦੁੱਧ 10 ਕਿਲੋ ਆ ਖੁੱਲਾ ਡੁੱਲਾ।
10 ਕਿਲੋ ਹੁੰਦਾ ਮਿਣ ਕੇ ਲੈ ਜੇ, 9 ਦੀ ਗਰੰਟੀ ਦੇ ਦਾਂਗੇ।
ਲਓ ਦੋਸਤੋ, ਬਾਕੀ ਤੁਸੀਂ ਵੇਖ ਸਕਦੇ ਜੇ ਮਾੜੇ ਮੋੜ ਜੇ ਤੁਹਾਨੂੰ ਸਿੰਗ ਜਿਹੜੇ ਨਜ਼ਰ ਆਉਣਗੇ, ਠੀਕ ਆ, 2-2 4-4 ਇੰਚ। ਤੇ ਥੱਲੇ ਲੇਵੇ ਦੀ ਤੁਹਾਨੂੰ ਆਪਾਂ ਦਿਖਾਉ ਰਹੇ ਆ, ਗ੍ਰੇ ਕਲਰ ਦੇ ਵਿੱਚ ਆ, ਵਾਈਟ ਗ੍ਰੇ ਕਲਰ ਆ ਤੇ ਥਣ ਲੰਮਾ ਹੈ।
ਵੰਗਾ ਪਾ ਕੇ ਸੰਧੂ ਜਿਹੜਾ ਮਰਜ਼ੀ ਚੋਲੇ। ਥਾਂ ਤੇ ਸੰਧੂ ਸਾਹਿਬ ਹੱਥ ਦੀ ਚਵਾਈ ਵਾਲਾ ਤੇ
ਆਹ ਦੇਖੋ, ਕੋਈ ਜੂੜ ਰੱਸੀ ਤੇ ਨਹੀਂ ਪਾਉਣੀ ਪੈਂਦੀ ਇਹਨੂੰ, ਪਾ ਲਈਦਾ।
ਜਿਹਨੂੰ ਨਿਆਣਾ ਪਾ ਕੇ।
ਚਲੋ ਠੀਕ ਆ ਹੈਪੀ,
ਹਾਂਜੀ ਹਾਂਜੀ, ਨਿਆਣਾ ਪਾ ਕੇ ਕੋਈ ਲੱਤ ਛੱਡ ਮਾਰੇ ਤੇ ਇਹ ਗੱਲ ਦੀ ਜ਼ਿੰਮੇਵਾਰੀ ਆਪਣੀ।
ਠੀਕ ਆ ਜੀ।
ਹਾਂਜੀ, ਠੰਡੀ ਧੀਰੀ, ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ।
ਆਹ ਦੇਖੋ ਜੀ। ਹਾਂ,
ਹੈ ਇਹਨੇ ਕਿ ਠੰਡੀ ਓਦਾਂ ਕਰਮਾਂ ਵਾਲੀ।
ਠੀਕ ਆ।
ਹਾਂਜੀ,
10 ਆ ਤਾਂ ਹੈਪੀ 10 ਹੀ ਹੋਊਗਾ ਦੁੱਧ ਥੱਲੇ।
ਮੈਂ ਕਹਿੰਦਾ ਸੰਧੂ ਸਾਹਿਬ 10 ਕਿਲੋ ਇੱਛਾ ਤੇ 10 ਕਿਲੋ ਦੋ ਟਾਈਮ ਚਵਾ ਦਾਂਗੇ, ਆਨਲਾਈਨ ਖੜੇ ਤੇ 9 ਕਿਲੋ ਦੀ ਗਰੰਟੀ ਤੇ ਭੇਜ ਦਾਂਗੇ।
ਹਾਂ, ਲਓ ਦੋਸਤੋ, ਬੜੇ ਵੀਰ ਸ਼ੌਂਕ ਜਿਹਾ ਰੱਖਦੇ ਆ ਇੱਕ ਦੇਸੀ ਵਹਿੜਾਂ ਦਾ ਵੀ, ਤੇ ਦੇਸੀ ਰੰਗ ਦੇ ਵਿੱਚ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ।
ਸੰਧੂ ਸਾਹਿਬ ਮੁੱਲ ਆ ਤੋਕੜਾਂ ਵਾਲਾ,
ਵਾਈਟ ਰੰਗ ਆ, ਵਾਈਟ ਤੇ ਕਰੀਮ ਜਾਂ ਕੰਬੀਨੇਸ਼ਨ।
ਅਗਲਾ ਤੋਕੜ ਨਹੀਂ ਉਹਨਾਂ ਦੀ ਦੇਣਾ ਜਿਹਨੇ ਆਪਾਂ ਸੱਜਰ ਦੇ ਦੇਣੀ ਆ ਇਹ।
ਠੀਕ ਆ।
ਹਾਂਜੀ, ਇਹ ਮੁੱਲ ਆਪਣੇ ਹੋਣਗੇ ਪੱਧਰੇ, ਸਫਾਈਆਂ ਸਫਾਈਆਂ ਵੇਖ ਲਓ, ਖੜਨੀ ਖੁਰਨੀ ਕੁੜੀ ਇਹਦੀ
ਹਾਂ, ਆਹ ਦੇਖੋ। ਹਾਂ, ਵੱਛੀ ਬਹੁਤ ਜ਼ਿਆਦਾ ਸੋਹਣੀ ਆ।
ਲੈ
ਆਹ ਦੇਖੋ।
ਵੀ ਘਰੇ ਦੁੱਧ ਪੀਣ ਸੰਧੂ ਸਾਹਿਬ ਚੰਗੀ ਆ।
ਹਾਂ, ਪਰ ਇੰਨੇ ਚ ਮੱਝ ਨਹੀਂ ਆਉਂਦੀ ਜਿੰਨਾ ਇਹਨੇ ਮੱਝਾਂ ਦੇ ਬਰਾਬਰ ਦੁੱਧ ਦੇਣ ਵਾਲੀ।
ਤੈਨੂੰ ਦੱਸਿਆ ਵੀ 6 ਫੈਟ ਮੱਝਾਂ ਦੀ ਕਈਆਂ ਦੀ ਆਉਂਦੀ, ਇਹਦੀ 6 ਫੈਟ ਆਉਂਦੀ ਆ।
ਹਾਂ, ਇਹ ਪਿੱਛੇ ਕੀ ਰਹਿ ਗਿਆ ਮੱਝ ਦੇ।
ਇਹ ਮੱਝ ਹੀ ਆ, ਪਰ ਮੱਝ ਆਪਾਂ ਅੱਜ ਮੱਝ ਵੀ ਗਾਵਾਂ ਦੇ ਤੋਕੜਾਂ ਦੇ ਭਾਅ ਦੇ ਦੇਣੀ ਆ ਇਹ।
ਲਓ ਵੀ ਠੀਕ ਆ, ਜਾ ਵੀ ਹੈਪੀ ਮੋੜ ਦਾ ਵੀਰ।
ਹਾਂਜੀ, ਇਹਦਾ ਥਣ ਥੁਣ ਬਾਕੀ ਚੋਣ ਬਹੁਤ ਹੀ ਜ਼ਿਆਦੀ ਚੰਗੀ ਆ।
ਐ ਵੀ ਬੰਗਾ ਰੱਸੀ ਪਾ ਕੇ ਥੋੜਾ ਲੱਤ ਲੁੱਤ ਨਹੀਂ ਲਾਉਂਦੀ ਰਹਿੰਦੀ।
ਨਾ ਨਾ ਸੰਧੂ ਸਾਹਿਬ ਲੱਤ ਨਹੀਂ ਲਾਉਂਦੀ ਮਾਸਾ ਜਿੰਨੀ ਵੀ, ਇਹ ਗੱਲ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਆ। ਬਾਕੀ ਸਫਾਈ ਬੜੀ ਆ ਦੋਸਤੋ, ਬੱਚੀ ਉੱਪਰੋਂ ਵੀ ਬੜੀ ਚਮਕ ਦਮਕ ਦੇ ਵਿੱਚ ਆ, ਪੂਰੀ ਸ਼ਾਈਨ ਸ਼ੂਨ ਕਰਦੀ ਬੱਚੀ, ਸੋਹਣਾ ਕੱਦ ਕਾਠ ਆ ਬੱਚਾ ਜੀ।
ਸੰਧੂ ਸਫਾਈਆਂ ਸਫਾਈਆਂ ਵੇਖ ਲਓ। ਆਹ ਬੱਚਾ ਜੋ ਦਾ ਸਾਡਾ ਬੱਚਾ ਆ ਵੇਖ ਲਓ, ਬੱਚਾ ਕੁੜੀ ਨੇ ਕਿੱਡਾ ਟੌਪ ਦਾ ਦਿੱਤਾ ਕੁੜੀਆ ਵੱਛੀ ਹੁੰਦੀ ਕਾਨੂੰ ਗੱਲਾਂ ਹੈ ਜਰਸੀ ਆ।
ਹਾਂ, ਹੈ ਜਰਸੀ ਦੇ ਵਿੱਚ ਮਗਰ ਬੱਚਾ ਆ ਗਿਆ।
ਹਾਂਜੀ,
ਲੈ ਵੀ ਬਹੁਤ ਵਧੀਆ।
ਤੇ ਸਫਾਈਆਂ ਸੰਧੂ ਸਾਹਿਬ ਕੀ ਕਹਿਣ ਦੀ ਗੱਲ ਆ।
ਚੰਗੀ ਆ ਬੱਚੀ, ਸਾਰੀ ਚੰਗੀ ਆ। ਤੇ ਲਓ ਵੀ ਦੋਸਤੋ, 10 ਕਿਲੋ ਦੁੱਧ ਆ ਵੈੜ ਦੇ ਥੱਲੇ, ਤੇ ਸੂਆ ਬਿਲਕੁਲ ਸੱਜਰ ਤਾਜੀ ਸੂਈ ਆ। ਤੇ ਹੈਪੀ ਮੁੱਲ ਐਡਾ ਕੀ
ਸੰਧੂ ਸਾਹਿਬ ਮੁੱਲ 25 ਕਰ ਲਈਏ, 26 ਕਰ ਲਈਏ, 23,000 ਦੀ ਦੇ ਦਈਏ, 22 ਦੀ ਦੇ ਦਾਂਗੇ, 21.5 ਦੀ, 21 ਪੂਰੇ ਸੰਧੂ ਸਾਹਿਬ ਦੇਣੀ।
ਆ? 23,000 ਦੀ, 22,000 ਦੀ।
ਹਾਂ ਨਾ ਜਿਹੜੀ ਜੈਸ ਨੋ ਹੀ ਆ, ਇੱਕ 200 ਦਾ ਥੋੜੀ ਛੋੜ ਹੀ ਹੋਣੀ ਜੋ।
ਇੰਨੇ ਰੁਪਈਏ ਤਾਂ ਵੈਸੇ ਸੱਜੇ ਖੱਬੇ ਟਰੰਕ ਦੀ ਬੋਝ ਤੇ ਲੱਭ ਜਾਣੇ ਆ।
ਇੰਨੇ ਕਿਤੇ ਕੇਵਲੇ ਕੁੜੀ ਆ ਜਿਹੜੇ ਹਿਸਾਬ ਨਾਲ ਨੋਟ ਹੈ 500 ਦੇ, ਇੰਨੇ ਕਿਤੇ ਉਂਝੀ ਬੋਝੇ ਵੀ ਪਾਏ ਪੂਰੇ ਹੁੰਦੇ ਕਿਸੇ ਦੇ।
ਹਾਂ ਹਾਂ, ਲਓ ਵੀ ਬੱਚੀ ਚੰਗੀ ਆ।
ਹਾਂ ਹਾਂ, ਸਫਾਈਆਂ ਵੇਲੇ ਸੰਧੂ ਸਾਹਿਬ ਕਿੱਦਾਂ ਦੀਆਂ ਯਾਰ।
ਠੀਕ ਆ ਜੀ। ਸਫਾਈਆਂ ਜਿਹੜੀਆਂ ਕਰਮਾਂ ਵਾਲੀ ਨੂੰ ਗੱਲਾਂ ਕਾਹਨੂੰ,
21,000 ਦੀ ਹਾਂ ਨਾ ਹੀ ਦੇਣੀ ਆਪਾਂ, 200 ਛੋੜ ਹੀ ਹੋਣੀ ਜੋ 21,000 ਦੀ, 200 ਛੋੜ।
ਬਹੁਤ ਪਿਆਰੀ। 21, ਲਓ ਜੀ 21,000।
ਕੋਈ ਵੀ ਮੇਰਾ 20 ਆਰਾਮ ਨਾਲ ਫੋਨ ਲਾਵੇ, 21 ਦੀ ਦੇਣੀ ਜੈਸ ਨੂੰ ਸਾਰੀਆਂ ਛੋਟਾਂ ਕਰਕੇ।
ਠੀਕ ਆ, ਬੱਚੀ ਚੰਗੀ ਹੈਪੀ।
ਹਾਂਜੀ, ਸਫਾਈਆਂ ਵੇਖ ਲਓ ਕਿੱਡੀਆਂ ਜੇ।
ਅੱਗੇ ਆਪਣੇ ਕੋਲ ਜਿਹੜੀ ਇਧਰ ਨੈਕਸਟ ਆ ਆ ਗਈ ਵੈੜ, ਇਹ ਗੱਭਣ ਆ।
ਇਹ ਸੰਧੂ ਸਾਹਿਬ ਗੱਬਣ ਜੋ। ਹਾਂਜੀ, ਇਹ ਦੂਜਾ ਸੂਆ ਘਰ ਵਾਲਾ ਆਖਿਆ ਵਾ।
ਹਾਂ ਹਾਂ,
ਇਹ ਸਵੇਰੇ ਆਈ, ਇਹ ਵੀ ਅੱਜ ਹੀ ਆਈ ਆ ਤੇ ਆ ਵੀ ਅੱਜ ਹੀ ਆਈ ਤੋਹਫਾ, ਇੱਕੇ ਘਰੋਂ ਲਈਆਂ ਵਾ, ਉਹ ਤੋਕੜਿਆ।
ਠੀਕ ਆ। ਉਹ ਤੋਕੜ ਆ ਨਾ, ਇਹ ਗੱਭਣ ਲੈ ਜੂ ਦਿਨ ਹਜੇ ਕਿੰਨੇ ਕੁ?
ਇਹ ਸੰਧੂ ਸਾਹਿਬ ਅਜੇ ਇਹਦੇ 8-10 ਦਿਨ ਪਏ ਸੂਣ ਚ।
8-10 ਦਿਨ।
ਹਾਂਜੀ
ਲਓ ਜੀ, 8-10 ਕੁ ਦਿਨ ਹਜੇ ਦੇ ਪਏ ਆ ਸੂਣ ਦੇ। ਥੋੜੀ ਜਿਹੀ ਉੱਪਰੋਂ ਦੇਖ ਸਕਦੇ ਹੋ ਤੁਸੀਂ ਨਰਮ ਆ, ਪਰ ਰੇਟ ਬਿਲਕੁਲ ਛੋਟਾ, ਮੁੱਲ ਬੜੇ ਜਾਇਜ਼ ਹੋਣਗੇ। ਠੀਕ ਆ ਜੀ, ਕਿਉਂਕਿ ਜੇ ਉੱਪਰੋਂ ਨਰਮ ਆ ਤੇ ਇਹ ਨਹੀਂ ਵੀ ਰੇਟ ਗਰਮ ਹੋ ਜਾਊਗਾ। ਤੇ ਆਹ ਵੇਖੋ ਥਣ, ਚਾਰੇ ਥਣ, ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ। ਦਿਨ ਹੈਪੀ ਲੈ ਜੂ 8-7
ਸੰਧੂ ਸਾਹਿਬ ਇਹਨੇ 12-13 ਕਿਲੋ ਦੁੱਧ ਦਿੱਤਾ ਹੈ ਕਿ 14 ਵੀ ਦੇ ਸਕਦੀ, 15 ਵੀ ਦੇ ਸਕਦੀ।
ਦਿਨ, 8-7 ਲੈ ਜੂ।
ਇਹਨੇ ਦੇ 8 ਲੈ ਜੂ ਅਜੇ ਖੁੱਲੇ ਡੁੱਲੇ, ਅੱਜ ਹੀ ਤੁਰੀ ਆਈ ਆਪਣੇ ਤੋਂ ਜੇ।
ਠੀਕ ਹੈ ਵੀਰੇ, ਠੀਕ ਆ। ਲਓ ਵੀ ਇਧਰ ਦੋਸਤੋ ਬਾਹਰ ਇੱਕ ਵਾਰ ਤੁਹਾਨੂੰ ਤੋੜ ਕੇ ਦਿਖਾਉਣੇ ਆਪਾਂ। ਠੀਕ ਆ ਜੀ, ਇਹ ਗੱਭਣ ਤਿਆਰੀ ਦੇ ਵਿੱਚ ਆ। ਠੀਕ ਆ, ਲੈ ਜੂ 8 ਲੈ ਜੇ, 7 ਲੈ ਜੇ, ਹਫਤਾ ਖੰਡ ਮੰਨ ਕੇ ਸੌਦਾ ਕਰਿਓ ਕੋਈ ਵੀਰ।
ਹਾਂਜੀ ਹਾਂਜੀ, 7-8 ਦਿਨ ਲੈ ਜਾਊਗੀ ਅਜੇ। ਇਹ ਕਾਲੀਆਂ ਪੈਂਦੀਆਂ ਥੋੜੀਆਂ, ਲੋਕ ਘਰਾਂ ਕੋਲ ਹੁਣ ਮਾਲ ਕੱਢਦੇ ਨਾ ਜਦੋਂ।
ਹਾਂ, ਆਹ ਦੇਖੋ ਜੀ, ਲਓ ਵੀ, ਠੀਕ ਆ। ਵੱਛੀ ਚੈੱਕ ਕਰੋ ਤੁਸੀਂ, ਇਹ ਵੀ ਰੰਗ ਵੀ ਬਦਾਮੀ ਆ। ਕੁਲਦੀਪ ਸਿੰਘ ਕੀ ਹਾਲ ਨੇ?
ਮੈਂ ਕਹਿੰਦਾ ਸੰਧੂ ਸਾਹਿਬ ਇਹਦੀ ਫੈਟ ਚੰਗੀ ਆਊਗੀ।
ਹਾਂ।
ਇਹ ਸਿਆਲ ਗਰਮੀ ਵਾਲੇ ਤੋਹਫੇ ਆ। ਹਾਂ।
ਇਹ ਅੱਗੇ ਸਾਰੇ ਉਡੀਕਣ ਡੇ ਵੀ ਇਹ ਤੋਹਫੇ ਰਹਿ ਕਿੱਥੇ ਗਏ, ਵੀ ਹੈਪੀ ਨਹੀਂ ਆਉਂਦਾ ਤਾਂ ਤੋਹਫੇ ਕਿੱਥੇ ਆਉਣੇ ਆ।
ਆਹੋ। ਹਾਂ।
ਹੈਂ? ਠੀਕ ਹੈ। ਹਾਂ, ਹੈਪੀ ਦੁਬਈ ਗਿਆ ਸੀ।
ਆ ਗਿਆ ਹੈਪੀ ਹੁਣ ਫੇਰ ਗੱਲ ਹੀ ਕੋਈ ਨਹੀਂ। ਲਾ ਦਾਂ ਫੇਰ ਲੈਣਾ ਵਾਧੂ।
ਆਹ।
ਲੋਕ ਕਹਿੰਦੇ ਡੰਗਰ ਮੁੱਕ ਗਏ, ਡੰਗਰ ਨਹੀਂ ਮੁੱਕਦੇ, ਪੈਸਾ ਮੁੱਕ ਜਾਂਦਾ, ਡੰਗਰ ਨਹੀਂ ਮੁੱਕਦਾ।
ਹਾਂ।
ਉਹਨੇ ਆਖਿਆ ਨਹੀਂ ਆ ਗਿਆ ਇਹ ਫੇਰ, ਉਹ ਸਿਸਟਮ ਆ।
ਆਹੋ। ਹਾਂ।
ਉਹ ਸਾਨੂੰ ਸਾਹਿਬ 24 ਘੰਟੇ ਆਪਣੇ ਤੋਂ ਮੱਝਾਂ ਗਾਵਾਂ 24 ਘੰਟੇ 8 ਦਾ 8 ਦਾ ਮਿਲਣਗੇ। ਪੰਜ ਚਾਰ ਵਹਿੜਾਂ, ਪੰਜ ਚਾਰ ਮੱਝਾਂ।
ਠੀਕ ਆ। ਤੇ ਇਹਦਾ ਹੈਪੀ ਕੀ ਲੈਣੇ ਦੇਣੇ ਕਰਦੇ ਆ?
ਸਮਝੋ ਵੱਛੀ ਜਦੋਂ ਤਿਆਰ ਤੁਰ ਹੁੰਦੀ ਫਿਰ ਤੇ ਵੱਛੀ 40 ਦੀ ਵੇਚ ਲਈ, 36 ਦੀ ਵੇਚ ਲਈ, 35 ਦੀ ਵੇਚ ਲਈ।
ਹਾਂਜੀ।
ਹੁਣ ਆਪਾਂ 32,000 ਦੀ ਯਾਰ ਦੇ ਦਾਂਗੇ।
32 ਦੀ
ਹਾਂ ਨਾ 30,000 ਦੀ ਦੇਣੀ ਬਸ ਜੱਸ ਨੂੰ।
ਕਸਰਾ ਕੁਸਰਾ ਕੱਢ ਕੇ।
ਹਾਂਜੀ।
ਲਓ ਜੀ,
ਉਹ ਦਿੰਦਾ ਕੋਈ ਪਰ ਆਪਾਂ ਤੋਂ ਮਿਲਣੀ ਦੁੱਧ ਦੇਣਗੇ 13 14 ਕਿਲੋ ਦੇਈ ਜਾਣਾ ਜੀ।
ਲਓ ਜੀ। ਇਸ ਤੋਂ ਬਾਅਦ ਹੈਪੀ ਆਪਣੇ ਕੋਲ ਜਿਹੜੀ ਆ ਤੋਕੜ ਆ ਗਈ,
ਸਾਨੂੰ ਸਾਹਿਬ ਆਹ ਜੇ ਤੋਹਫਾ ਹੀ ਆ ਕੁੜੀ ਇਹਦੇ ਵੇਖ ਲਓ।
ਤੋਕੜ।
ਤੋਕੜ ਤੋਕੜ।
ਦੁੱਧ ਕਿੰਨਾ ਇਹਦੇ ਥੱਲੇ?
ਦੋ ਸਾਨੂੰ 6 ਕਿਲੋ, 6 ਕਿਲੋ ਦੁੱਧ ਆ ਤੇ ਇਹਨੂੰ ਅੱਜ 16 ਦਿਨ 17 ਦਿਨ ਟੀਕਾ ਭਰਾਏ ਨੂੰ ਹੋ ਗਏ ਜੋ।
6 ਕਿਲੋ ਆ। ਹਾਂ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਨਵੇਂ ਦੁੱਧ ਵੀ ਰਲੀ ਆ, 16-17 ਕੁ ਦਿਨ ਦਾ ਟੀਕਾ ਹੋ ਗਿਆ ਸਮਾਂ ਇਹਨੂੰ ਭਰਾਏ ਨੂੰ AI ਕਰਵਾਈ ਨੂੰ।
ਹਾਂਜੀ। ਹੈ ਇਹ ਵੀ ਜਰਸੀ ਜੋ 6 ਕਿਲੋ।
ਆ ਦੁੱਧ ਕਿੰਨਾ ਦੱਸਿਆ ਜੇ? 6 ਕਿਲੋ ਆ।
ਇੱਥੇ ਕੋਈ ਅਜੇ ਲੀਟਰ ਮਾਰਦਾ 6 ਕਿਲੋ ਆਨਲਾਈਨ ਕਰੇ, ਭੂਰ ਛਿੱਟਾ ਥਣ ਵੱਧ ਘੱਟ ਕਿਸੇ ਦੇ ਆਪਾਂ ਪਹਿਲਾਂ ਗੱਲ ਕਹਿ ਦਿੰਨੇ ਆ ਤੇ 5 ਕਿਲੋ ਦੀ ਆਪਾਂ ਦੀ ਗਰੰਟੀ ਦੇ ਦਾਂਗੇ।
ਹਾਂ, ਠੀਕ ਆ, ਠੀਕ ਆ।
ਹਾਂਜੀ।
ਲੈ ਵੀ ਹੈਪੀ ਕੱਢ।
ਅੱਜ ਹੀ ਉਹ ਤੁਰੀਆਂ ਹੀ ਆਉਂਦਾ ਜੇ ਘੰਟਾ ਹੋਇਆ ਜੇ।
ਲਓ ਦੋਸਤੋ, ਗੁੜ ਵਰਗਾ ਰੰਗ ਆ ਕਰਮ ਵਾਲੀ ਵੱਛੀ ਦਾ, ਤੇ ਸੂਆ ਹੈ ਵੀ ਦੂਜੇ ਨੂੰ ਹੋਊਗੀ ਵੱਛੀ ਨਾ।
ਸੋ ਪਹਿਲਾ ਸੂਰੀਆ ਗਾੜੀ ਦੂਜੇ ਵਾਲੀ ਗੱਭਣ ਆ, ਪਤਾ ਨਹੀਂ ਮੈਂ ਮੂੰਹੋਂ ਵੀ ਛਿੱਗੀ ਹੋਊਗੀ, ਆਪਾਂ ਵੇਖੀ ਨਹੀਂ, ਮੈਂ ਤੈਨੂੰ ਆਖੀ ਜਾਵਾਂ ਜਾਂ ਜਵਾਨ ਹੋਊਗੀ।
ਠੀਕ ਆ। ਜਰਸੀ ਸਾਹੀਵਾਲ ਦਾ ਕ੍ਰਾਸ ਜਿਹਾ ਨਾ।
ਹਾਂਜੀ ਹਾਂਜੀ ਹਾਂਜੀ। ਠੰਡੀ ਦੀ ਹੋਈ ਸੀ, ਵੰਗਾ ਪਾਉਣਾ ਪਾਓ, ਪਵੰਡ ਪਾਉਣਾ ਪਾਉਣ ਦਿੱਤਾ ਬੈ ਥੱਲੇ।
ਲਓ ਜੀ। ਹਾਂ
ਸੰਧੂ ਸਾਹਿਬ ਇਹ ਵੀ ਇਹਨਾਂ ਵੀ ਤੋਹਫੇ ਹੀ ਅੱਜ ਆਪਣੇ ਸਾਰੇ ਭਾ ਨਿੱਕੇ ਨਿੱਕੇ।
ਹਾਂ, ਇੱਕ ਵੱਛੀ ਇੱਕ ਅੱਖ ਦੀ ਨਾ ਫੁੱਟਬਾਲ, ਇੱਕ ਅੱਖ ਦਾ ਗੇਂਦ ਹੀ ਆ।
ਹਾਂ ਸੰਧੂ ਸਾਹਿਬ ਲੋਕ ਤੇ ਕੁੜਾ ਫੰਡਰ ਤੇ 10 10 12 12 ਹਜ਼ਾਰ ਲਾਈ ਜਾਂਦੇ, ਆਪਾਂ ਸੱਜਰ ਹੀ 12,000 ਦੀ ਦੇ ਦੇਣੀ ਹੈ।
ਹੈ ਲਓ ਜੀ, ਆ ਕਰੋ ਚੈੱਕ, ਠੀਕ ਆ। ਸੋ ਬਹੁਤ ਵਧੀਆ ਚੰਗੀ ਵੱਛੀ ਆ ਦੋਸਤੋ, ਜਿਹੜੇ ਵੀਰ ਨੇ ਇੱਕ ਨਾਰਮਲੀ ਵਿੱਚ ਵਿਚਾਰੇ ਆਪਾਂ ਹਮੇਸ਼ਾ ਨੋਟ ਕਰਾਉਣੇ ਵੀ ਪਸੰਦ ਪਿਆ ਹੁੰਦਾ ਕਿਸੇ ਭਰਾ ਦਾ ਪਸ਼ੂ ਸੋਨਾ ਸਵਾਉਣਾ।
ਉਹ ਥਣ ਵੀ ਚੰਗਾ ਜੇ ਨਿਕਲ ਆਈ ਤੇ ਫੇਰ ਇਹਦੇ ਲਾਟਰੀ ਆ।
ਤੇ ਵੱਛੀ 6 7 6 5 5 6 ਕਿਲੋ ਦੁੱਧ ਦੇ ਕੰਜ ਥੱਲੇ, ਠੀਕ ਆ। ਸੋ ਜਰਸੀ ਕ੍ਰੋਸ ਅੰਗ ਵਿੱਚ ਆ ਤੇ ਰਹਿ ਗਈ ਤੇ ਕਰਮ ਵਾਲੀ ਇਹ ਚਲੋ ਅੱਜ ਦੂਣ ਪਾ ਜਾਊਗੀ।
ਸਹੀ ਗੱਲ ਸੰਧੂ ਸਾਹਿਬ, 30,000 ਜਦੋਂ ਤਿਆਰ ਹੋਈ ਹੈਗੀ ਜੋ 28 30 ਦੀ, 28 30,000 ਦੀ।
ਹਾਂ ਹਾਂ, ਥਣ ਚਾਰੇ ਪ੍ਰੋਪਰ ਵੜਦੇ ਚੱਲਦੇ ਪੂਰੇ।
ਮੈਂ ਕਹਿੰਦਾ ਪੂਰੇ ਸੰਧੂ ਸਾਹਿਬ ਇਹ ਭਾ ਪੱਧਰਾ ਹੋਊਗਾ, ਥਣ ਖਲੋਤੇ ਹੋਣਗੇ, ਚੋਣ ਸਾਇਤ ਹੋਵੇ ਵੀ ਕੋਈ ਵੀ, ਤੇ ਆਪਾਂ ਇਹਨਾਂ ਨੂੰ ਕਿਰਾਇਆ ਦੇ ਦਾਂਗੇ।
ਠੀਕ ਆ ਜੀ।
ਉਹ ਗੱਲ ਉਹ ਕਰਨੀ ਵੀ ਜਿੰਨੀ ਕੁ ਹੈਗੀ ਆ।
ਆ ਬਿਲਕੁਲ ਜੀ, ਬਿਲਕੁਲ।
ਦੂਜੀ ਦਾ ਫਾਇਦਾ ਕੋਈ ਨਹੀਂ।
ਹਾਂ।
ਹਾਂਜੀ।
ਲਓ ਵੀ ਭਰਾਵੋ, ਇਹ ਤੋਕੜ ਨਗ ਆ, ਠੀਕ ਆ ਜੀ, ਜਿਹੜੇ ਭਰਾ ਨੇ ਚਲੋ ਕਿਉਂਕਿ ਹਰੇਕ ਵੀਰ ਨੇ ਕੋਈ 10 ਵੀ ਲਾਉਣਾ, 5 ਵੀ ਲਾਉਣਾ।
ਚਲੋ ਮੁੱਲ ਕਰ ਲਈਏ ਦਾ 15।
ਤੇ ਮੁੱਲ ਕਿੰਨਾ?
15 ਕਰ ਲਈਏ ਤੇ 12 ਦੇ ਦਾਂਗੇ।
ਆ
ਹਾਂ ਨਾ, 11,000 ਦੀ ਵਾਰ ਦੇ ਦਾਂਗੇ, 500 ਛੋਟ, 10.5 ਦੀ ਜੱਸ ਨੂੰ ਹੀ ਦੇਣੀ ਆ।
10.5 ਦੀ ਵੀ 60 ਪਾ ਦਿੱਤੀ ਫਿਰ ਅੱਜ।
ਹਾਂਜੀ, ਪੂਰੇ 10 ਦੀ ਦੇ ਦਾਂਗੇ, ਹੋਰ ਦੱਸੋ।
ਵੀ ਆਹੋ ਕੰਮ ਹੀ ਕੱਢਣ ਵਾਲੇ ਬਣੀ ਹੈਗੇ ਕੋਈ ਭੈਣ ਭਰਾ ਦੇ।
ਆਹਾ, ਪੂਰੇ 10,000 ਦੀ ਨਾ, ਜਿਹਦੇ ਵੱਛੀ ਨਿਕਲ ਆਈ ਫੇਰ ਤੇ ਗਾਂ ਇਹ ਗੱਲ ਆ ਵੀ ਠੰਡੀ ਧੀਰੀ, ਕੋਈ ਇਹ ਨਹੀਂ ਲੱਤ ਛੱਡ ਵਾਲੀ ਆ।
ਆਹ ਲੱਤ ਛੱਡ ਨਹੀਂ ਮਾਰਦੀ।
ਨਾ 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 ਨਾ।
ਲਓ ਵੀ ਭਰਾਵੋ, 5 6 5 6 ਕਿਲੋ ਦੁੱਧ ਹੈਗਾ। ਵੈਸੇ ਵਪਾਰ ਦੀ ਲੈਣ ਆ ਹੈਪੀ ਦੀ, ਤੇ ਨਾਰਮਲੀ ਮੇਰਾ ਭਰਾ ਕੋਈ ਚੰਗਾ ਵੰਡ ਵੜੇਵਾ ਪਾ ਦੂਗਾ ਜਿਆਦੀ ਤੇ ਦੁੱਧ ਜਿਵੇਂ ਪਾ ਦਾਂਗੇ ਉਵੇਂ ਵੱਧ ਜੂਗੀ, ਹੋਰ ਵੀ ਵੱਧ ਜੂਗੀ ਦੁੱਧ, ਕੋਈ ਕਿਲੋ ਖੰਡ ਵੱਧ ਵੀ ਦੇ ਸਕਦੀ ਹੈ।
ਸੰਧੂ ਸਾਹਿਬ, ਜੇ ਇਹੋ ਜਿਹੀ ਰੱਖੀ ਹੋਵੇ ਨਾ ਕਿਤੇ ਤੇ ਨਿਕਲ ਆਵੇ ਤੇ 30,000 ਦੀ ਜੋ ਅਜੇ ਆਪਣੇ ਤੋਂ ਅੱਜ ਹੀ ਤੁਰੀ ਆਈ ਆ।
ਤੇ ਇਹ ਅੱਜ ਨਗ ਨੇ ਟੋਟਲ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਆਪਾਂ ਤੁਹਾਨੂੰ ਜਿਹੜੀਆਂ ਸੂਈਆਂ ਸਵਾਈਆਂ ਦਿਖਾਈਆਂ ਨੇ, ਸੱਜਰਾਂ ਹੀ ਨੇ, ਠੀਕ ਆ ਜੀ, ਕੁਝ ਕੁਝ ਸਮੇਂ ਦੀਆਂ ਸੂਈਆਂ ਨੇ। ਇੱਕ ਵੱਛੀ ਗੱਭਣ ਤਿਆਰੀ ਦੇ ਵਿੱਚ ਤੇ ਇੱਕ ਤੋਕੜ ਇੱਧਰ ਜਿਹੜੀ ਗੱਭਣ ਪੂਰੀ ਤਿਆਰੀ ਦੇ ਵਿੱਚ ਮੱਝ ਦਿਖਾਈ ਹੈ ਤੁਹਾਨੂੰ। ਐਨੀਮਲ ਦੋਸਤੋ ਚੰਗੇ ਆ, ਰੇਟ ਪੜਤਾ ਬਿਲਕੁਲ ਵਾਜਬ, ਛੋਟੇ ਜਾਇਜ਼ ਰੇਟ ਆ। 10,000 ਤੋਂ ਲੈ ਕੇ ਵਾਕਈ ਜਿਹੜੇ 35,000 ਤੱਕ ਵਹਿੜਾਂ ਤੁਹਾਨੂੰ ਮਿਲ ਜਾਣੀਆਂ ਨੇ ਅੱਜ। ਤੇ ਨਿੱਕੇ ਨਿੱਕੇ ਰੇਟ ਆ ਕਰਮਾਂ ਵਾਲੀਆਂ, ਕੋਈ 12 ਲੀਟਰ, ਕੋਈ 10 ਲੀਟਰ, ਜਿਵੇਂ ਜਿਵੇਂ ਕਿਸੇ ਦੀ ਸਮਰੱਥਾ ਹੋਵੇ ਉਵੇਂ ਦੁੱਧ ਨਾਲ ਚਵਾਈ ਜਾਣਾ, ਠੀਕ ਆ। ਤੇ ਹੈਪੀ ਵੀਰੇ, ਇਹ ਅੱਜ ਐਨੀਮਲ ਨੇ।
ਹਾਂਜੀ ਸੰਧੂ ਸਾਹਿਬ, ਜਿਹੜਾ ਵੀਰ ਮੇਰਾ ਆਪਣਾ ਇੱਥੇ ਆ ਗਿਆ ਬਈ, ਇੱਥੇ ਆ ਜੇ ਦੋ ਟਾਈਮ ਤਸੱਲੀ ਕਰੇ, ਆਪਣੇ ਕੋਲੇ ਰਵੇ।
ਹਾਂ
ਜੇ ਕੋਈ ਆਨਲਾਈਨ ਖੜਦਾ ਵਾ ਤੇ ਕਿਲੋ ਖੰਡ ਘੱਟ ਦੱਸ ਕੇ ਦਵਾਂਗੇ।
ਹਾਂ,
ਕੋਈ ਭੂਰ ਛਿੱਟਾ ਥਣ ਵੱਧ ਘੱਟ ਨਿਕਲੇ ਚੋਣ ਸਕਦੇ ਹੋਵੇ, ਇਹ ਗੱਲ ਦੀ ਆਪਣੀ ਜ਼ਿੰਮੇਵਾਰੀ ਹੈ।
ਕੋਈ ਲਾਮੇ ਵਾਲੀ ਗੱਲ ਤੇ ਨਹੀਂ ਆਉਂਦੀ।
ਮੈਂ ਕਹਿੰਦਾ ਸੰਧੂ ਸਾਹਿਬ, ਕਿਸੇ ਚੀਜ਼ ਚ ਲਾਮਾ ਨਹੀਂ, ਜਿੰਨਾ ਜਿੰਨਾ ਹੈਗਾ ਆਪਾਂ ਕਿਲੋ ਕਿਲੋ ਘੱਟ ਹੀ ਦੱਸਿਆ, ਵੱਧ ਨਹੀਂ ਦੱਸਿਆ।
ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਭਰਾਵੋ, ਬਾਕੀ ਆਪਣਾ ਯਕੀਨ ਆਪ ਤੇ ਕਰਕੇ ਆਪਣੀ ਤਸੱਲੀ ਤੁਸੀਂ ਵੀ ਕਰ ਲਿਓ, ਕਿਉਂਕਿ ਓਨਰ ਦਾ ਕੰਮ ਆ, ਵਪਾਰੀ ਬੰਦੇ ਦਾ ਕੰਮ ਆ, ਆਪਣੀ ਤਸੱਲੀ ਕਰਕੇ ਲੈ ਕੇ ਆਉਂਦੇ ਆ ਪਹਿਲਾਂ। ਆਪਣੀ ਤਸੱਲੀ ਤੁਸੀਂ ਵੀ ਕਰਕੇ ਲੈ ਕੇ ਜਾਓ। ਤੇ ਨੰਬਰ
ਹੁਣ ਸੰਧੂ ਸਾਹਿਬ ਆ ਰੋਕ ਨਾਲ ਲਈਆਂ ਵਣ ਤੇ ਇਹੋ ਜਿਹੀ ਕਿਤੇ ਵੱਛੀ ਕਿਤੇ ਗੱਭਣ ਹੋਵੇ ਨਾ ਤੇ ਸ਼੍ਰੀਨਗਰ ਲਾਉਂ ਜੀ 45 50,000 ਨੂੰ ਲੈਣੀ ਆ, ਪਰ ਆਪਾਂ ਨੂੰ ਭਾਣਾ ਮਿਲੀਆਂ ਲਈਆਂ ਘਰਾਂ 'ਚ ਫਿਰ ਤੋਰ ਕੇ ਮਾਲ ਲਿਆ ਵਾ, ਥੋੜੀ ਥੋੜੀ ਜਾਇਜ਼ ਜਾਇਜ਼ ਕਮਾਈ ਨਾਲ ਦੇਈ ਜਾਂਦੇ ਆ।
ਹਾਂ ਜਿੱਡੀ ਵੀ ਜਿੱਡੇ ਜਿੰਨੇ ਕੁ ਕੱਦ ਕਾਠ ਦੀ ਮਾਲਕ ਆ ਨਾ।
ਬਸ ਜੀ ਬਸ।
ਤੇ ਹੈਪੀ ਇੱਕ ਨੰਬਰ ਕਰ ਵੀਰ ਸਾਂਝੇ।
ਉਹਦਾ ਫੋਨ ਨੰਬਰ ਆਪਣਾ ਹੈਗਾ 8146373572, 9465133237। ਪਿੰਡ ਆਪਣਾ ਬੁਰਜ ਨੱਥੂ ਹੈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ, ਸਤਿ ਸ੍ਰੀ ਅਕਾਲ ਵੀਰ। ਲਓ ਦੋਸਤੋ, ਪਿੰਡ ਸਰਹਾਲੀ ਤੋਂ ਜਿਹੜੀ ਪੱਟੀ ਨੂੰ ਸੜਕ ਆਉਂਦੀ ਹੈ, ਠੀਕ ਆ ਜੀ, ਇਸੇ ਸੜਕ ਦੇ ਉੱਪਰ ਪਿੰਡ ਆ ਸਰਹਾਲੀ ਸਾਹਿਬ ਤੋਂ ਜਿਹੜੀ ਪੱਟੀ ਨੂੰ ਸੜਕ ਆਉਂਦੀ ਹੈ, ਠੀਕ ਆ ਜੀ। ਬੁਰਜ ਰਾਇਕਾ ਤੇ ਬੁਰਜ ਨੱਥੂ ਕੇ ਆਹਮੋ ਸਾਹਮਣੇ ਪਿੰਡ ਆ। ਫਿਲਹਾਲ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।